ਹਾਏ ਨੀ ਦੁੱਖ ਪੁੱਛਣਾ ਈ ਛੱਡ ਗਈ, ਰਹਿ ਗਿਆ ਦੂਰ ਬੁਲਾਉਣਾ ਤਾਂ। ਹਾਏ ਤੱਕਣਾ ਵੀ ਤੂੰ ਭੁੱਲ ਗਈ, ਰਹਿ ਗਿਆ ਦੂਰ ਬੁਲਾਉਣਾ ਤਾਂ। ਹੋ ਕੀ ਦੱਸਾਂ ਹਾਏ ਯਾਦ ਤੇਰੀ ਨੇ ਜਫਰ ਜਾਲੇ ਨੀ, ਯਾਰਾਂ ਦੀ ਯਾਰੀ ਛੱਡ ਕੇ ਲੱਗ ਗਈ
ਭਰਨ ਪਟਿਆਲੇ ਨੀ।
ਯਾਰਾਂ ਦੀ ਯਾਰੀ
ਛੱਡ ਕੇ ਲੱਗ ਗਈ ਭਰਨ ਪਟਿਆਲੇ ਨੀ।
ਆਪਾਂ ਨਾ ਮੰਗੇ ਨਾ ਵਿਆਹੇ ਵੇ, ਟਣ ਨਣ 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 ਨਣ, ਗੱਲ ਪੈ ਗਈ ਪੁੱਠੇ ਰਾਹੇ ਵੇ, ਟਣ ਨਣ ਨਣ। ਤੈਥੋਂ ਛੋਟੇ ਦੀ ਕਰਤੂਤ ਦੱਸਾਂ, ਛੋਟੇ ਦੀ ਕਰਤੂਤ ਦੱਸਾਂ, ਸੰਗ ਆਵੇ ਦੱਸਦੀ ਨੂੰ ਵੇ, ਤੇਰਾ ਵੀਰ ਕਹਿ ਗਿਆ ਭਾਬੀ ਵੇ ਕੁੜੀਆਂ ਵਿੱਚ ਕੱਤਦੀ ਨੂੰ, ਤੇਰਾ ਵੀਰ ਕਹਿ ਗਿਆ ਭਾਬੀ ਵੇ
ਕੁੜੀਆਂ ਵਿੱਚ ਨੱਚਦੀ ਨੂੰ।
ਹਾਏ ਜਾਣ ਚ ਆ ਕੇ ਨਿਆਣ ਮੱਤਾ ਕੀ ਗੱਲ ਕੀ ਮੂੰਹੋਂ ਕੱਢ ਗਿਆ, ਮੈਂ ਹੱਕੀ ਬੱਕੀ ਰਹਿ ਗਈ ਵੇ ਕੁੜੀਆਂ ਚੋਂ ਕਹਿ ਗਏ ਭੱਜ ਗਿਆ। ਕੱਚੀ ਜੀ ਕਰ ਗਿਆ ਢਹਿ ਜਾਣਾ ਮੈਨੂੰ ਲੰਘਦੀ ਟੱਪਦੀ ਨੂੰ, ਤੇਰਾ ਵੀਰ ਕਹਿ ਗਿਆ ਭਾਬੀ ਵੇ
ਕੁੜੀਆਂ ਵਿੱਚ ਨੱਚਦੀ ਨੂੰ,
ਤੇਰਾ ਵੀਰ ਕਹਿ ਗਿਆ ਭਾਬੀ ਵੇ ਕੁੜੀਆਂ ਵਿੱਚ ਕੱਤਦੀ ਨੂੰ। ਤੇਰੇ ਨਵੇਂ ਸਹੇੜੇ ਯਾਰਾਂ ਤੇ ਦਿਲਦਾਰਾਂ ਦੇ ਵਿੱਚ
ਭੜਕੂ ਪਾ ਦਿਆਂਗੇ। ਆ ਤੇਰੇ ਨਵੇਂ ਸਹੇੜੇ ਯਾਰਾਂ ਦੇ ਦਿਲਦਾਰਾਂ ਦੇ ਵਿੱਚ ਭੜਕੂ ਪਾ ਦਾਂਗੇ। ਆ ਤੇਰੀ ਜਿੰਦ ਨਾ ਵੇਖੀ ਅਸੀਂ ਕੀ, ਆ ਤੇਰੀ ਜਿੰਦ ਨਾ ਵੇਖੀ ਅਸੀਂ ਕੀ,
ਕੰਡੇ ਕੱਢਾਂਗੇ।
ਆ ਕੰਡੇ ਕੱਢਾਂਗੇ, ਤੂੰ ਜੋ ਵੀ ਕਰਨਾ
ਕਰ ਲੈ ਨੀ ਵੰਝ ਬਰਾਬਰ ਕੱਢਾਂਗੇ।
ਵੰਝ ਬਰਾਬਰ ਕੱਢਾਂਗੇ, ਵੰਝ ਬਰਾਬਰ ਕੱਢਾਂਗੇ।
ਮੁੜ ਕੇ, ਮੁੜ ਕੇ, ਏ ਆ।
ਏ ਆ।